ਸਾਡਾ ਜੋ ਭਰਾ ਸੀਗਾ ਪਰਮਜੀਤ ਸਿੰਘ, ਜੋ 3.5 ਸਾਲ ਪਹਿਲਾਂ ਰੋਜੀ ਰੋਟੀ ਦੀ ਖਾਤਰ Saudi Arab ਗਿਆ ਸੀਗਾ ਜੀ। 21 ਮਾਰਚ 2020 ਨੂੰ ਉਹਦਾ ਰੋਡ ਐਕਸੀਡੈਂਟ ਹੋ ਗਿਆ ਉੱਥੇ ਤੇ ਮੌਕੇ 'ਤੇ ਉਹਦੀ ਡੈਥ ਹੋ ਗਈ ਹੈ ਜੀ। ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਉਹਦੀ ਜਿਹੜੀ ਡੈੱਡ ਬੋਡੀ ਆ ਵਾਪਸ ਇੱਥੇ ਸਾਡੇ ਪਿੰਡ ਕੋਟਲੀ ਅੰਬ ਲਿਆਂਦੀ ਜਾਵੇ ਤੇ ਅਸੀਂ ਉਹਦੀਆਂ ਅੰਤਿਮ ਰਸਮਾਂ ਪੂਰੀਆਂ ਕਰ ਸਕੀਏ। ਬਾਕੀ ਪ੍ਰਸ਼ਾਸਨ ਤੋਂ ਇਹ ਵੀ ਮੰਗ ਆ ਵੀ ਉਹਦੇ ਬੱਚਿਆਂ ਨੂੰ ਯੋਗ ਜਿਹੜਾ ਮੁਆਵਜ਼ਾ ਵੀ ਦਿੱਤਾ ਜਾਵੇ, ਤਾਂ ਜੋ ਉਹਨਾਂ ਦਾ ਮਤਲਬ ਵੀ ਕੱਲ੍ਹ ਨੂੰ ਆਉਣ ਵਾਲਾ ਕੱਲ੍ਹ ਭਵਿੱਖ ਵਧੀਆ ਹੋ ਸਕੇ।
ਵਿਚਾਰੇ ਦੀਆਂ ਦੋ ਛੋਟੀਆਂ ਛੋਟੀਆਂ ਬੱਚੀਆਂ ਨੇ, ਇੱਕ 7 ਕੁ ਸਾਲ ਦੀ ਹੋਊਗੀ, ਇੱਕ 5 ਕੁ ਸਾਲ ਦੀ, ਤੇ ਬੜਾ ਔਖਾ ਹੋ ਗਿਆ ਗੁਜ਼ਾਰਾ ਪਰਿਵਾਰ ਦਾ। ਤੇ ਅਸੀਂ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਵੀ ਜੇ ਕੋਈ ਸਪੈਸ਼ਲ ਉਡਾਣਾਂ ਚੱਲਦੀਆਂ ਨੇ ਤੇ ਉਹਦੀ ਡੈੱਡ ਬੋਡੀ ਜਿਹੜੀ ਵਾਪਸ ਇੱਥੇ ਜੱਦੀ ਪਿੰਡ ਕੋਟਲੀ ਅੰਬ 'ਚ ਮੰਗਾਈ ਜਾਵੇ, ਤਾਂ ਕਿ ਜਿਹੜੇ ਅੰਤਿਮ ਰਸਮਾਂ ਉਹਨਾਂ ਦੀਆਂ ਪਰਿਵਾਰ ਪੂਰੀਆਂ ਕਰ ਸਕੇ। ਤੇ ਜੇ ਨਹੀਂ ਚੱਲਦੀ ਸਪੈਸ਼ਲ ਕੋਈ ਉਡਾਨ, ਤਾਂ ਜਦੋਂ ਲੋਕਡਾਊਨ ਖੁੱਲ੍ਹਦਾ ਹੈ ਤੇ ਤੁਰੰਤ ਉਹਦੀ ਡੈੱਡ ਬੋਡੀ ਜਿਹੜੀ ਵਾਪਸ ਮੰਗਾ ਕੇ, ਸਰਕਾਰ ਪਾਸੋਂ ਬੇਨਤੀ ਹੈ ਸਾਡੀ, ਪ੍ਰਸ਼ਾਸਨ ਪਾਸੋਂ ਵੀ ਸਾਡੀ ਬੇਨਤੀ ਹੈ, ਅੰਬੈਸੀ ਨੂੰ ਵੀ ਸਾਡੀ ਇਹੋ ਬੇਨਤੀ, ਸਾਰੇ ਪਿੰਡ ਦੀ ਇਹੋ ਮੰਗ ਆ ਵੀ ਸਾਡੇ ਜਿਹੜਾ ਨੌਜਵਾਨ ਵੀਰ ਪਰਮਜੀਤ ਸਿੰਘ ਜੀ ਦੀ ਡੈਥ ਹੋਈ ਹੈ, ਉਹਦੀ ਡੈੱਡ ਬੋਡੀ ਵਾਪਸ ਮੰਗਾ ਕੇ ਤੇ ਉਹਦੀਆਂ ਅੰਤਿਮ ਰਸਮਾਂ ਜਿਹੜੀਆਂ ਜੱਦੀ ਪਿੰਡ ਵਿੱਚ ਹੀ ਪੂਰੀਆਂ ਕੀਤੀਆਂ ਜਾਣ।
Bureau report, SMZ News.